ਇਹ ਬਾਬਾ ਜੀ ਕਿਹੜੀ ਕਿਹੜੀ ਆਈਟਮ ਹੁੰਦੀ ਆ ਜੀ ਤੁਹਾਡੇ ਕੋਲ?
ਇਹ ਜੀ ਸ਼ੱਕਰ ਆ, ਸਾਦਾ ਪਲੇਨ ਗੁੜ ਆ, ਇੱਕ ਗਿਰੀ ਵਾਲਾ, ਇੱਕ ਆਪਣੇ ਘਿਓ ਵਾਲਾ ਗੁੜ ਆ ਸਪੈਸ਼ਲ।
ਅੱਛਾ ਜੀ। ਵਾਹ ਜੀ ਵਾਹ, ਘਿਓ ਵਾਲਾ ਗੁੜ ਬਾਬਾ ਜੀ, ਇਹ ਤਾਂ ਪਹਿਲੀ ਵਾਰੀ ਸੁਣਿਆ ਜੀ।
ਨਹੀਂ ਜੀ, ਇਹ ਹਰ ਵਾਰ ਤਿਆਰ ਕਰਦੇ ਆਪਾਂ।
ਠੀਕ ਹੈ ਜੀ। ਇਹ ਕਿੱਦਾਂ ਤਿਆਰ ਹੁੰਦਾ ਜੀ?
ਇਹ ਗੁੜ ਨਿਕਲਦੇ ਸਮੇਂ ਵਿੱਚੇ ਮਿਕਸ ਕੀਤਾ ਜਾਂਦਾ ਇਹਦੇ ਵਿੱਚ ਸਮਾਨ, ਸੁੰਢ, ਸੌਂਫ, ਗਿਰੀ, ਛੁਹਾਰਾ, ਬਦਾਮ, ਕਾਜੂ ਵਗੈਰਾ ਪਾ ਕੇ, ਦੇਸੀ ਘਿਓ ਮਿਲਾ ਕੇ।
ਅੱਛਾ ਜੀ। ਵਾਹ ਜੀ ਵਾਹ, ਠੀਕ ਹੈ ਜੀ।
ਹਾਂਜੀ,
ਤੇ ਟੋਟਲ ਕਿੰਨੀਆਂ ਆਈਟਮਾਂ ਜੀ ਗੁੜ ਦੀਆਂ ਤੁਹਾਡੇ ਕੋਲ?
ਚਾਰ ਆਈਟਮਾਂ ਸਾਡੇ ਕੋਲ, ਚਾਰ।
ਅੱਛਾ ਜੀ। ਇਹ ਕਰਾਓਗੇ ਬਾਬਾ ਜੀ ਚੈੱਕ ਕੀ ਕੀ ਹੈ ਜੀ ਤੁਹਾਡੇ ਕੋਲ?
ਹਾਂਜੀ, ਕਰੋ ਚੈੱਕ ਕਰੋ।
ਵਾਹ ਜੀ ਵਾਹ। ਇਹ ਬਾਬਾ ਜੀ ਕਿਹੜਾ ਗੁੜ ਆ ਜੀ?
ਇਹ ਸਾਫ ਹੈ ਜੀ, ਪਿਓਰ ਗੁੜ ਆ, ਚਾਹ ਵਾਲਾ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਇਹ ਗੁੜ ਬਾਬਾ ਜੀ ਆਪ ਹੀ ਕੱਢਦੇ ਤੁਸੀਂ?
ਆਪ ਬਣਾਉਣੀ ਜੀ।
ਠੀਕ ਹੈ ਜੀ। ਤੇ ਇਸ ਤੋਂ ਬਾਅਦ ਕਿਹੜਾ ਜੀ?
ਇਸ ਤੋਂ ਬਾਅਦ ਆ ਗਿਰੀ ਵਾਲਾ, ਸੁੰਢ ਸੌਂਫ ਵਾਲਾ।
ਵਾਹ ਜੀ ਵਾਹ, ਠੀਕ ਹੈ ਜੀ। ਇਹਦੇ 'ਚ ਕੀ ਕੀ ਪਾਇਆ ਜੀ?
ਇਹਦੇ ਵਿੱਚ ਸੁੰਢ, ਸੌਂਫ, ਤਿਲ ਆ, ਗਿਰੀਆਂ ਨੇ।
ਅੱਛਾ ਜੀ, ਇਹ ਚੈੱਕ ਕਰਾਇਓ ਹਾਂ ਭਲਾ ਜੀ। ਤੇ ਕਿੰਨਾ ਟਾਈਮ ਹੋ ਗਿਆ ਜੀ ਤੁਹਾਨੂੰ ਗੁੜ ਕੱਢਦੇ ਆਏ?
ਸਾਨੂੰ ਵੀ 18 17 ਸਾਲ ਹੋ ਗਏ ਸਾਲ।
ਵਾਹ ਜੀ ਵਾਹ, ਕਾਫੀ ਤਜਰਬਾ ਜੀ ਤੁਹਾਡਾ ਫਿਰ ਤੇ।
ਹਾਂਜੀ ਹਾਂਜੀ, ਬਹੁਤ ਵਧੀਆ ਗੁੜ ਹੈ।
ਟੇਸਟੀ ਆ ਬਾਬਾ ਜੀ ਵਾਹ। ਇਹ ਬਾਬਾ ਜੀ ਚਾਹ ਵਾਲਾ ਗੁੜ ਜੇ?
ਹਾਂਜੀ, ਇਹ ਚਾਹ ਵਾਲਾ ਜੀ।
ਤੇ ਇਹ ਬਾਬਾ ਜੀ ਜਦੋਂ ਚਾਹ 'ਚ ਪਾਈਦਾ ਚਾਹ ਫੁੱਟ ਜਾਂਦੀ ਹੈ ਜੀ, ਇਹ ਉਹ ਗੁੜ ਤਾਂ ਨਹੀਂ ਜੇ?
ਨਹੀਂ ਜੀ, ਨਹੀਂ ਫੁੱਟੇਗਾ, ਬਿਲਕੁਲ ਸਹੀ ਹੈ।
ਅੱਛਾ ਜੀ। ਉਹ ਕਾਹਤੋਂ ਫੁੱਟਦੀ ਹੈ ਚਾਹ, ਕਾਹਤੋਂ ਫੁੱਟਦੀ ਹੈ ਜੀ?
ਕੋਈ ਮਾੜੇ ਕਮਾਦ ਦਾ ਗੁੜ ਹੁੰਦਾ, ਕੋਈ ਬਣਾਉਣ ਦੇ ਵਿੱਚ ਫਰਕ ਆ ਜਾਂਦਾ। ਇਹ ਨਹੀਂ ਫੁੱਟੇਗਾ, ਸਾਡਾ ਗਰੰਟੀ ਨਾਲ ਹੈ।
ਤੇ ਇਹ ਕਿਹੜੇ ਕਮਾਦ ਦਾ ਕੱਢਿਆ ਜੀ ਤੁਸੀਂ ਗੁੜ?
ਇਹ 85 ਕਮਾਦ ਦਾ ਗੁੜ ਹੈ ਜੀ।
85 ਦਾ। ਤੇ ਇਹ ਬਾਬਾ ਜੀ ਇਹਦਾ ਕੀ ਰੇਟ ਰੱਖਿਆ ਜੀ ਤੁਸੀਂ?
ਇਹ ਜੀ 80 ਰੁਪਏ ਕਿਲੋ ਆ।
80 ਰੁਪਏ ਕਿਲੋ। ਤੇ ਇਹ ਵਾਲਾ ਬਾਬਾ ਜੀ ਅੱਗੇ?
ਇਹ ਆ 100 ਰੁਪਏ ਕਿਲੋ ਵੇਚਦੇ ਜੀ।
ਇਹ 100 ਰੁਪਏ।
ਹਾਂਜੀ, ਸਪੈਸ਼ਲ ਬਣਿਆ ਇਹ ਵੀ,
ਇਹ ਤੁਸੀਂ ਆਪ ਹੀ ਤਿਆਰ ਕਰਦੇ ਜੀ?
ਆਪ ਹੀ ਤਿਆਰ ਕਰਦੇ ਜੀ।
ਆਪਣਾ ਵੇਲਣਾ ਹਨਾ।
ਹਾਂਜੀ ਹਾਂਜੀ।
ਤੇ ਇਹ ਬਾਬਾ ਜੀ ਅੱਗੇ ਆ, ਇਹ ਕੀ ਜੇ ਹੁਣ?
ਇਹ ਸ਼ੱਕਰ ਦੇ, ਸ਼ੱਕਰ ਬਹੁਤ ਸ਼ਾਨਦਾਰ ਹੈ ਜੀ।
ਵਾਹ ਜੀ ਵਾਹ, ਠੀਕ ਆ ਬਾਬਾ ਜੀ।
ਚਾਹ 'ਚ ਪਾਓ, ਦੁੱਧ 'ਚ ਪਾਓ, ਚੌਲਾਂ 'ਚ ਪਾਓ, ਜਿੱਥੇ ਮਰਜ਼ੀ ਪਾ ਕੇ ਖਾਓ।
ਇਹ ਵੀ ਤੁਸੀਂ ਆਪ ਹੀ ਤਿਆਰ ਕੀਤੀ ਹੈ ਜੀ?
ਆਪ ਹੀ ਤਿਆਰ ਕੀਤੀ ਜੀ।
ਠੀਕ ਹੈ ਜੀ। ਤੇ ਇਹਦਾ ਕੀ ਪ੍ਰਾਈਸ ਰੱਖਿਆ ਜੇ?
ਇਹਦਾ ਵੀ ਇਹੋ ਪ੍ਰਾਈਸ 80 ਰੁਪਏ ਕਿਲੋ।
80 ਰੁਪਏ। ਬਾਬਾ ਜੀ ਹੁਣ ਤੁਸੀਂ ਆਪਣਾ ਸਾਡੀ ਫੇਸਬੁੱਕ ਫੈਮਿਲੀ ਨੂੰ ਕੀ ਕਹਿਣਾ ਚਾਹੁੰਦੇ ਜੀ?
ਇਹੀ ਕਹਿਣਾ ਚਾਹੁੰਦੇ, ਗੁੜ ਦੀ ਵਰਤੋਂ ਕਰੋ, ਬਹੁਤ ਵਧੀਆ ਚੀਜ਼ ਹੈ, ਬਹੁਤ ਸ਼ਾਨਦਾਰ ਬਣਿਆ ਹੈ, ਸ਼ੂਗਰ ਵਗੈਰਾ ਵਾਸਤੇ ਬਹੁਤ ਵਧੀਆ ਹੈ। ਚਾਹ ਬਣਾਓ, ਚੌਲ ਬਣਾਓ, ਜੋ ਮਰਜ਼ੀ ਬਣਾ ਸਕਦੇ।
ਠੀਕ ਹੈ ਜੀ, ਠੀਕ ਹੈ ਜੀ।
ਦੁੱਧ ਬਣਾਓ, ਦਹੀਂ ਦੇ ਪਾ ਕੇ ਖਾਓ, ਸ਼ੱਕਰ ਖਾਓ।
ਤੇ ਬਾਬਾ ਜੀ ਅੱਜ ਕੱਲ੍ਹ ਮੇਨ ਕੈਮੀਕਲ ਵੀ ਕਾਫੀ ਯੂਜ਼ ਕਰਦੇ ਆ ਨਾ ਲੋਕੀ ਕਈ।
ਨਹੀਂ, ਆਪਣੇ ਕੋਲ ਨਹੀਂ ਹੈ, ਐਵੇਂ ਸਾਫ ਬਣਾਉਣੇ, ਪਿਓਰ ਬਣਾਉਣੇ ਗੁੜ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਬਾਬਾ ਜੀ ਕੋਈ ਆਪਣੀ ਲੋਕੇਸ਼ਨ ਦੱਸੋ ਜੀ, ਜੇ ਕਿਸੇ ਨੇ ਤੁਹਾਡੇ ਕੋਲ ਗੁੜ ਖਰੀਦਣਾ ਹੋਵੇ ਤੇ ਤੁਹਾਨੂੰ ਕਿੱਥੇ ਮਿਲ ਸਕਦਾ ਜੀ?
ਸਾਡੇ ਤਿੰਨ ਟਿਕਾਣੇ ਨੇ ਜੀ ਗੁਰਦਾਸਪੁਰ ਦੇ ਵਿੱਚ।
ਅੱਛਾ ਜੀ,
ਇੱਕ ਤੇ ਜਹਾਜ਼ ਚੌਂਕ ਆ, ਬਰਹਾਮਪੁਰ ਰੋਡ ਆ, ਇੱਕ ਹਨੂੰਮਾਨ ਚੌਂਕ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ
ਤੇ ਇਸ ਟਾਈਮ ਤੁਸੀਂ ਮੇਨ ਇਹ ਜਹਾਜ਼ ਚੌਂਕ ਜੇ ਨਾ?
ਹਾਂਜੀ, ਜਹਾਜ਼ ਚੌਂਕ।
ਇਹ ਗੁਰਦਾਸਪੁਰ ਦਾ ਜਹਾਜ਼ ਚੌਂਕ ਆ ਜੀ। ਤੇ ਸਾਹਮਣੇ ਬਾਬਾ ਜੀ ਹੁਣਾਂ ਦਾ ਇਹ ਟੈਂਪੂ ਲਾਇਆ ਇਹਨਾਂ ਨੇ, ਤੇ ਜਰੂਰ ਇਹਨਾਂ ਕੋਲ ਗੁੜ ਲੈ ਸਕਦਾ ਜੀ ਜਿਹਨੇ ਵੀ ਲੈਣਾ।
ਹਾਂਜੀ,
ਤੇ ਬਾਬਾ ਜੀ ਕੋਈ ਆਪਣਾ ਮੇਨ ਫੋਨ ਨੰਬਰ ਦੱਸੋ ਜੀ, ਜੇ ਕਿਸੇ ਨੂੰ ਲੋਕੇਸ਼ਨ ਦਾ ਨਾ ਪਤਾ ਲੱਗੇ, ਨਾ ਤੁਹਾਡਾ ਪਤਾ ਲੱਗੇ ਤੇ।
ਇਹ ਫੋਨ ਨੰਬਰ ਸਾਡਾ 660 120। ਪੂਰਾ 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 ਪੂਰਾ।
660 120। ਠੀਕ ਆ ਜੀ, ਤੁਹਾਡਾ ਨੰਬਰ ਆ ਨਾ ਜੀ?
ਹਾਂਜੀ, ਸਾਡੇ ਭਾਈ ਸਾਹਿਬ ਦਾ।
ਹਾਂਜੀ, ਤੇ ਇਹ ਤੇ ਆਪਣਾ ਫੋਨ ਕਰਕੇ ਜਰੂਰ ਇਹਨਾਂ ਨਾਲ ਸੰਪਰਕ ਕਰ ਸਕਦਾ ਜੀ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਆਪਣੇ ਪੰਜਾਬੀ ਭਰਾ ਵਾ ਤੇ ਮਿਹਨਤ ਕਰ ਰਹੇ ਆ ਬਾਬਾ ਜੀ ਹੁਣੀ ਤੇ ਪਿਓਰ ਚੀਜ਼ ਤੁਹਾਨੂੰ ਖਵਾ ਰਹੇ ਆ, ਤੇ ਜਰੂਰ ਇਹਨਾਂ ਦੀ ਵੀਡੀਓ ਸ਼ੇਅਰ ਕਰਿਓ। ਤੇ ਬਾਕੀ ਠੀਕ ਹੈ ਜੀ, ਤੇ ਬਾਕੀ ਹੁਣ ਮਿਲਦੇ ਆ ਜੀ ਤੁਹਾਨੂੰ ਨਵੀਂ ਹੋਰ ਕਿਸੇ ਵੀਡੀਓ ਵਿੱਚ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।